ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਲੀ ਆ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਆ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮੇਰੇ ਦੋਸਤੋ ਨਾਲੇ ਚੋਰ ਨਾਲੇ ਚਤਰਾਈਆਂ ਉੱਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਰੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ ਮਾਰ ਦੋਸਤੋ ਆ ਲਾਈਵ ਆਂ ਤੁਸੀਂ ਆ ਬੁੱਗੇ ਨੇ ਮੇਰੀ ਪੱਗ ਤਾਰਤੀ ਦੋਸਤੋ ਆ ਖੜਾ ਮੇਰੀ ਪੱਗ ਤਾਰਤੀ ਇਸ ਬੰਦੇ ਨੇ ਮੈਨੂੰ ਕੁੱਟਿਆ ਇਸ ਬੰਦੇ ਨੇ ਇੱਥੇ ਚਾਰ ਵਾਰੀਆਂ ਨੇ ਉਹ ਪੱਟ ਤੇ ਜਨਾਬ ਦੋਸਤੋ ਆ ਦੇਖੋ ਮੇਰੇ ਦੋਸਤੋ ਮੇਰੇ ਵੀਰੋ ਤੱਕਾ ਦੇਖੋ ਇਸ ਬੰਦੇ ਦਾ ਹੰਕਾਰ ਸਰ ਪੁਲਿਸ ਕਰਾ ਰਹੀ ਆ ਦੋਸਤੋ ਇਹ ਪੁਲਿਸ ਕਰਾ ਰਹੀ ਆ ਜੋ ਵੀ ਕੁਝ ਕਰਾ ਰਹੀ ਆ ਇਹ ਪੁਲਿਸ ਕਰਾ ਰਹੀ ਆ ਮੇਰੇ ਵੀਰੋ ਏ ਪੁਲਿਸ ਮਰੇਕ ਦੋਸਤੋ ਨਾਲੇ ਚੋਰ ਨਾਲੇ ਚਤਰਾਇਆਂ ਉਤੇ ਪੁਲਿਸ ਕੋਲ ਝੂਠ ਬੋਲ ਰਿਹਾ ਆ ਤੁਸੀਂ ਦੇਖ ਲਓ ਆ ਸਾਹਮਣੇ ਖੜਾ ਪੱਗ ਤਾਰਤੀ ਐਸ ਬੰਦੇ ਨੇ ਆ ਦੇਖੋ ਜੀ ਆਹ ਖੜਾ ਐ ਇਹਨੇ ਮੇਰੀ ਚਾਬੀ ਖੋਰੀ ਦੀ ਜੇਲ੍ਹ ਚ ਚਾਬੀ ਆ ਦੋਸਤੋ ਆ ਦੇਖੋ ਇਹ ਮਾਰ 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 ਦੋਸਤੋ ਦੇਖੋ ਦੋਸਤੋ ਦੇਖੋ ਦੇਖੋ ਮਾਰ ਮਾਰ ਕੁਝ ਕਰਨੀ घरु